ਜੋ ਲੋਕ ਆਪਣਾ ਤੇ ਆਪਣੇ ਬੱੱਚਿਆਂ ਦਾ ਨਵਾਂ ਪਾਸਪੋਰਟ ਬਣਾਉਣਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਧਿਆਨ ਨਾਲ ਵੇਖਣ। ਤੁਸੀਂ ਇਸ ਸਮੇਂ POSU-NAMA ਚੈਨਲ ਦੇ ਨਾਲ ਜੁੜ ਚੁੱਕੇ ਹੋ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਚੈਨਲ ਸਮੇਂ-ਸਮੇਂ ਸਿਰ ਪਬਲਿਕ ਨੂੰ ਲੈ ਕੇ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ। ਜਦੋਂ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਂਦੇ ਹਾਂ ਜਾਂ ਸਰਕਾਰ ਦੇ ਕੋਲੋਂ ਕੋਈ ਕੰਮ ਕਰਵਾਉਣ ਕਿਸੇ ਦਫ਼ਤਰ ਵਿੱਚ ਜਾਣ ਦਾ ਮੌਕਾ ਮਿਲਦਾ, ਤਾਂ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਇਹ ਰੂਲਸ ਐਂਡ ਰੈਗੂਲੇਸ਼ਨ ਜਿਹੜੇ ਆ ਉਹ ਬਦਲ ਚੁੱਕੇ ਨੇ ਔਰ ਸਾਨੂੰ ਹੁਣ ਨਵੇਂ ਰੂਲਸ ਰੈਗੂਲੇਸ਼ਨਾਂ ਦੇ ਮੁਤਾਬਕ ਅਪਲਾਈ ਕਰਨਾ ਪਵੇਗਾ। ਕਈ ਵਾਰ ਇਸ ਤਰ੍ਹਾਂ ਘਰੋਂ ਤਿਆਰੀ ਕਰਕੇ ਜਾਂਦੇ ਆ, ਸਾਰੇ ਕਾਗਜ਼ ਪੂਰੇ ਕਰਕੇ ਜਾਂਦੇ ਆ, ਲੇਕਿਨ ਅੱਗੇ ਜਾ ਕੇ ਪਤਾ ਲੱਗਦਾ ਹੈ ਕਿ ਨਹੀਂ, ਹੁਣ ਇਸ ਕਾਗਜ਼ ਦੀ ਵੀ ਜ਼ਰੂਰਤ ਨਹੀਂ ਹੈ, ਇਸ ਦੀ ਵੀ ਜ਼ਰੂਰਤ ਨਹੀਂ ਹੈ। ਨਵੇਂ ਰੂਲਸ ਐਂਡ ਰੈਗੂਲੇਸ਼ਨ ਵਾਸਤੇ ਇਹ ਬਹੁਤ ਜ਼ਰੂਰੀ ਕਾਗਜ਼ ਨੇ। ਉਸ ਵੇਲੇ ਆਪਣਾ ਫੇਰਾ ਪੈਂਦਾ ਹੈ। ਇਸੇ ਤਰ੍ਹਾਂ ਹੀ ਪਾਸਪੋਰਟ ਤੇ ਜਦੋਂ ਬਣਾਉਣ ਜਾਂਦੇ ਆ ਤਾਂ ਕਈ ਵਾਰ ਤਾਂ ਡਾਕੂਮੈਂਟ ਸਾਡੇ ਪੂਰੇ ਹੁੰਦੇ ਆ, ਲੇਕਿਨ ਉੱਥੇ ਜਾ ਕੇ ਪਤਾ ਲੱਗਦਾ ਕਿ ਆਹ ਆਹ ਡਾਕੂਮੈਂਟ ਵੀ ਨਾਲ ਲਿਆਉਣਾ ਚਾਹੀਦਾ ਸੀ, ਤੇ ਹੁਣ ਤੁਹਾਨੂੰ ਅਗਲੀ ਵਾਰ ਆਉਣਾ ਪਏਗਾ। ਜਾਂ ਫਿਰ ਸਾਡੇ ਇੱਥੋਂ ਹੀ ਅਧੂਰੇ ਹੁੰਦੇ ਨੇ ਔਰ ਅਸੀਂ ਕੰਪਲੀਟ ਕਰਕੇ ਨਹੀਂ ਜਾਂਦੇ। ਮਤਲਬ ਇੱਕ ਪਾਸਪੋਰਟ ਨੂੰ ਬਣਾਉਣ ਵਾਸਤੇ ਸਾਨੂੰ ਕਈ ਤਰ੍ਹਾਂ ਦੀਆਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਦੇ ਵਿੱਚ ਤੁਹਾਨੂੰ ਮੰਨਣਾ ਪਏਗਾ ਕਿ ਜਦੋਂ ਪਾਸਪੋਰਟ ਬਣਾਉਂਦੇ ਆ, ਪਹਿਲਾਂ ਤਾਂ ਆਪਾਂ ਤਾਰੀਖ ਲੈਣੀ ਪੈਂਦੀ ਹੈ, ਇੱਥੇ ਆਨਲਾਈਨ ਅਪਲਾਈ ਕਰਨਾ ਪੈਂਦਾ ਹੈ। ਜਦੋਂ ਉੱਥੇ ਜਾਂਦੇ ਆ, ਉੱਥੇ ਪੂਰੇ ਕਾਗਜ਼ ਨਹੀਂ ਹੁੰਦੇ, ਹਾਲਾਂਕਿ ਉਧਰੋਂ ਸਾਨੂੰ ਪੂਰੀ ਇਨਫੋਰਮੇਸ਼ਨ ਆਈ ਹੁੰਦੀ ਹੈ ਕਿ ਆਹ ਆਹ ਕਾਗਜ਼ ਲੈ ਕੇ ਤੁਸੀਂ ਆ ਜਾਓ, ਔਰ ਆਪਾਂ ਜਾਂਦੇ ਵੀ ਆ, ਫਿਰ ਵੀ ਕੁਛ ਨਾ ਕੁਛ ਘਾਟ ਵਾਧ ਰਹਿ ਜਾਂਦੀ ਹੈ, ਜਿਸ ਕਰਕੇ ਸਾਡਾ ਫੇਰਾ ਜਿਹੜਾ ਉਹ ਦੁਬਾਰਾ ਜਿਹੜਾ ਹੈ ਉਹ ਪੈਂਦਾ ਹੈ। ਲੇਕਿਨ ਦੋਸਤੋ, ਹੁਣ ਵੱਡੀ ਖਬਰ ਇਹ ਹੈ ਕਿ ਭਾਰਤ ਦੇ ਵਿੱਚ ਹੁਣ ਜਿਹੜੇ ਪਾਸਪੋਰਟ ਸਿਸਟਮ ਨੂੰ ਆਧੁਨਿਕ ਬਣਾਉਣ ਵਾਸਤੇ ਸਰਕਾਰਾਂ ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਉਹ ਉਪਰਾਲਾ ਕਿ ਜਿਹੜੇ ਹੁਣ ਤੁਹਾਨੂੰ ਪਾਸਪੋਰਟ ਮਿਲਣਗੇ, ਜਿਨ੍ਹਾਂ ਦੇ ਉੱਪਰ ਬਹੁਤ ਕੁਝ ਲਿਖਿਆ ਹੁੰਦਾ ਹੈ, ਹੁਣ ਉਸ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਜਿਹੜੀ ਚਿੱਪ ਹੈ, ਚਿੱਪ ਜਿਹੜੀ ਹੈ ਉਹ ਲੱਗੀ ਹੋਈ ਤੁਹਾਨੂੰ ਨਜ਼ਰ ਆਏਗੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਚਿੱਪ ਵਾਲੇ ਈ ਪਾਸਪੋਰਟ ਨਵੇਂ ਜਿਹੜੇ ਹੈ ਉਹ ਤੁਹਾਨੂੰ ਹੁਣ ਮਿਲਣਗੇ। ATM ਦੇ ਵਿੱਚ ਤੁਸੀਂ ਦੇਖ ਲਓ, ਚਿੱਪ ਜੇ ਲੱਗੀ ਹੁੰਦੀ ਹੈ, ਕਾਰਡ ਹੈ ਉਹਨਾਂ ਦੇ ਵਿੱਚ ਚਿੱਪ ਲੱਗੀ ਹੈ। ਬਾਕੀ ਸਾਰਿਆਂ ਦੇ ਵਿੱਚ ਹੌਲੀ ਹੌਲੀ ਕਰ ਰਹੇ ਆ ਸਰਕਾਰਾਂ, ਲੇਕਿਨ ਪਾਸਪੋਰਟ ਦੇ ਵਿੱਚ ਜਿਹੜੀ ਅਪਡੇਟ ਹੈ ਉਹ ਇਹੀ ਹੈ ਕਿ ਹੁਣ ਈ ਪਾਸਪੋਰਟ ਤੁਹਾਨੂੰ ਮਿਲਣਗੇ, ਜਿਹੜੇ ਕਿ ਚਿੱਪ ਵਾਲੇ ਹੋਣਗੇ, ਜਿਸ ਚਿੱਪ ਦੇ ਵਿੱਚ ਤੁਹਾਡੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਕਵਰ ਕੀਤੀ ਜਾਏਗੀ। ਮੈਂ ਇੱਥੇ ਦੱਸ ਦਿਆਂ ਕਿ ਇਹ ਜਿਹੜੀ ਚਿੱਪ ਹੈ ਇਹ ਬਕਾਇਦਾ ਤੌਰ ਤੇ ਬੜੀ ਪਰਸਨਲ ਹੋਵੇਗੀ ਔਰ ਬੜੀ ਇੰਪੋਰਟੈਂਟ ਹੋਵੇਗੀ, ਕਿਉਂਕਿ ਪਾਸਪੋਰਟ ਤੇ ਨਹੀਂ ਛਾਪੀ ਜਾਵੇਗੀ, ਲੇਕਿਨ ਉਹ ਮਤਲਬ ਇੱਕ ਅਲੱਗ ਤਰ੍ਹਾਂ ਹੋਏਗੀ ਜੋ ਸਾਨੂੰ ਵੀ ਸ਼ਾਇਦ ਨਜ਼ਰ ਨਹੀਂ ਆਏਗੀ। ਉਹ ਇਸ ਤਰ੍ਹਾਂ ਮਤਲਬ ਗੋਪਨੀय ਤੌਰ ਤੇ ਉਸ ਨੂੰ ਜਿਹੜਾ ਚਿੱਪ ਹੈ ਉਹ ਵਿੱਚ ਫਿਕਸ ਕੀਤੀ ਜਾਏਗੀ, ਜੋ ਸਾਨੂੰ ਵੀ ਸ਼ਾਇਦ ਨਜ਼ਰ ਨਹੀਂ ਆਏਗੀ। ਜੋ ਪਾਸਪੋਰਟ ਜਿਹੜਾ ਹੈ ਉਹ ਜਿਹੜੇ ਪਾਸਪੋਰਟ ਕੇਂਦਰ ਨੇ, ਜਿੱਥੇ ਪਾਸਪੋਰਟ ਬਣਾਏ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਵਾਧਾ ਕਰਨ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵਿੱਚ ਵੀ ਵਾਧਾ ਕੀਤਾ ਜਾ ਸਕਦਾ, ਕਿਉਂਕਿ ਲੋਕਾਂ ਦੇ ਵਿੱਚ ਪਾਸਪੋਰਟ ਬਣਾਉਣ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਔਰ ਲੋਕ ਚਾਹੁੰਦੇ ਨੇ ਕਿ ਪਾਸਪੋਰਟ ਜ਼ਰੂਰ ਬਣਾਇਆ ਜਾਵੇ, ਪਤਾ ਨਹੀਂ ਕਦੋਂ ਕਿਸੇ ਦੇ ਕੰਮ ਆ ਜਾਵੇ। ਮਤਲਬ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਪੂਰੀ ਤਰ੍ਹਾਂ ਡਿਜੀਟਲ ਦੁਨੀਆ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ ਔਰ 25 ਤੱਕ ਪੂਰੀ ਤਰ੍ਹਾਂ ਆਧੁਨਿਕੀਕਰਨ ਜਿਹੜਾ ਹੈ ਉਹਦੇ ਵਾਸਤੇ ਤਿਆਰ ਹੈ। ਸੋ ਦੋਸਤੋ, ਮੈਂ ਇੱਕ ਗੱਲ ਹੋਰ ਇੱਥੇ ਦੱਸ ਦਿਆਂ ਤੁਹਾਨੂੰ ਕਿ ਈ ਪਾਸਪੋਰਟਾਂ ਦੀ ਜਿਹੜੀ ਸ਼ੁਰੂਆਤ ਹੈ ਉਹਦੀ ਸ਼ੁਰੂਆਤ ਹੋ ਚੁੱਕੀ ਹੈ, ਉਹ ਹੋ ਚੁੱਕੀ ਹੈ। ਔਰ ਖਾਸ ਕਰਕੇ ਜਿਹੜਾ ਚਿੱਪ ਲਗਾਉਣ ਦੀ ਗੱਲਬਾਤ ਕੀਤੀ ਜਾਂਦੀ ਹੈ, ਇਹ ਬਹੁਤ ਅਹਿਮ ਹੈ ਤਾਂ ਕਿ ਤੁਹਾਡੀ ਜਿਹੜੀ ਪਰਸਨਲ ਇਨਫੋਰਮੇਸ਼ਨ ਹੈ ਉਹ ਤੁਹਾਡੇ ਤੱਕ ਹੀ ਰਹੇ, ਕਿਸੇ ਦੇ ਨਾਲ ਧੋਖਾਧੜੀ ਨਾ ਹੋਵੇ, ਤੁਹਾਡਾ ਪਾਸਪੋਰਟ ਚੋਰੀ ਕਰਕੇ ਉਸ ਦਾ ਕੋਈ ਗਲਤ ਇਸਤੇਮਾਲ ਨਾ ਕਰ ਸਕੇ, ਠੀਕ ਹੈ ਨਾ। ਇਹ ਉਹ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਨੇ, ਜਿਵੇਂ ਕਿ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ ਕਿ ਅਲੱਗ-ਅਲੱਗ ਫੋਟੋ ਲਾ ਕੇ ਆਪਣਾ ਪਾਸਪੋਰਟ ਚੇਂਜ ਕਰਵਾ ਲੈਂਦੇ ਆ। ਉਹ ਸਾਰੇ ਤੋਂ ਸੁਰੱਖਿਅਤ ਹੁਣ ਹੋਏਗਾ ਈ ਪਾਸਪੋਰਟ, ਮਤਲਬ ਚਿੱਪ ਵਾਲਾ ਜਿਹੜਾ ਪਾਸਪੋਰਟ ਹੈ, ਉਸ ਦਾ ਮੁੱਖ ਉਦੇਸ਼ ਇਹੀ ਹੈ ਕਿ ਆਮ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਖਲਲ ਨਾ ਪਵੇ। ਹੁਣ ਇਹਦੇ ਵਿੱਚ ਡੇਟ ਆਫ ਬਰਥ ਇਸ ਤਾਰੀਖ ਤੋਂ ਬਾਅਦ ਕਿਹੜੀ ਤਰੀਕ ਹੈ? 1 ਅਕਤੂਬਰ 2023 ਦੇ ਜਨਮੇ ਲੋਕ ਜਿਹੜੇ ਨੇ ਉਹ ਆਪਣਾ ਮਤਲਬ ਇਸ ਤਾਰੀਖ ਤੋਂ ਬਾਅਦ ਵਾਲੇ 1 ਅਕਤੂਬਰ 2023 ਵਾਲੇ ਜਿਹੜੇ ਬੱਚੇ ਇਸ ਤੋਂ ਬਾਅਦ ਜਨਮ ਲੈਣਗੇ, ਉਹਨਾਂ ਵਾਸਤੇ ਜਿਹੜਾ ਜਨਮ ਸਰਟੀਫਿਕੇਟ ਦੇਣਾ ਬਹੁਤ ਜ਼ਰੂਰੀ ਹੋਏਗਾ, ਇਹ ਉੱਥੇ ਦੀ ਹੈ। ਹੁਣ 1 ਅਕਤੂਬਰ 2023 ਤੋਂ ਪਹਿਲਾਂ ਜਿਹੜੇ ਜਨਮੇ ਬੱਚੇ ਹੈ ਉਹ ਬਿਨੈਕਾਰ ਜਿਹੜਾ ਹੈ 1 ਅਕਤੂਬਰ 2023 ਤੋਂ ਪਹਿਲਾਂ ਜਿਹੜੇ ਜਨਮੇ ਬੱਚੇ ਹੈ ਉਹ ਆਧਾਰ ਕਾਰਡ, ਪੈਨ ਕਾਰਡ ਜਾਂ ਸਕੂਲ ਸਰਟੀਫਿਕੇਟ ਵਰਗੇ ਦਸਤਾਵੇਜ਼ਾਂ ਦੀ ਵੀ ਵਰਤੋਂ ਕਰ ਸਕਦਾ ਹੈ। ਹੁਣ ਕਈ ਵਾਰੀ ਕੀ ਹੁੰਦਾ ਹੈ ਦੋਸਤੋ ਕਿ ਇਹ ਜਿਹੜੀਆਂ ਖਬਰਾਂ ਨੇ, ਇਹਨਾਂ ਖਬਰਾਂ ਦਾ ਆਮ ਲੋਕਾਂ ਤੱਕ ਬਹੁਤ ਫਾਇਦਾ ਹੁੰਦਾ ਹੈ। ਰਿਹਾਇਸ਼ੀ ਪਤਾ ਪਾਸਪੋਰਟ ਦੇ ਉੱਪਰ ਲਿਖਿਆ ਹੁੰਦਾ ਹੈ, ਚਿੱਪ ਦੇ ਵਿੱਚ ਕੁਝ ਨਹੀਂ ਲਿਖਿਆ ਹੁੰਦਾ। ਉਹ ਕਿਸ ਤਰ੍ਹਾਂ ਖੋਲ੍ਹਣੀ ਹੈ, ਕਿਸ ਤਰ੍ਹਾਂ ਆਪਾਂ ਸਾਰਾ ਕੁਝ ਹੋਏਗਾ, ਉਹਦੇ ਬਾਰੇ ਵੀ ਡਿਟੇਲ ਦੇ ਵਿੱਚ ਜਿਹੜਾ ਹੈ ਉਹ ਅਪਡੇਟ ਹੋਏਗੀ। ਲੇਕਿਨ ਉਹਦੇ ਵਿੱਚ ਰਿਹਾਇਸ਼ੀ ਪਤਾ ਹੈ, ਤੁਹਾਡੀ ਜਾਣ ਪਛਾਣ ਹੈ, ਇਹ ਸਾਰਾ ਹੀ ਕੁਝ ਹੋਏਗਾ, ਲੇਕਿਨ ਉਹ ਚਿੱਪ ਦੇ ਅੰਦਰ ਹੋਏਗਾ। ਕਈ ਵਾਰ ਕੀ ਹੁੰਦਾ ਹੈ ਕਿ ਨਾਮ ਅਸਲੀ ਰੱਖਿਆ ਜਾਂਦਾ ਹੈ, ਮਾਤਾ ਪਿਤਾ ਦਾ ਨਾਮ ਹਟਾ ਦਿੱਤਾ ਜਾਂਦਾ ਹੈ, ਜਾਂ ਮਾਤਾ ਪਿਤਾ ਦਾ ਨਾਮ ਸੇਮ ਰੱਖਿਆ ਹੁੰਦਾ ਹੈ, ਆਪਣਾ ਨਾਮ ਹਟਾ ਕੇ ਉਸ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਮੇਰੇ ਵੀਰ, ਬੱਚੇ, ਬਜ਼ੁਰਗ ਪਾਸਪੋਰਟ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਨੇ, ਉਹਨਾਂ ਲਈ ਇੱਕ ਬਹੁਤ ਵੱਡੀ ਇਹ ਖਬਰ ਹੈ ਕਿ ਉਹ ਹੁਣ ਪਾਸਪੋਰਟ ਜਿਹੜਾ ਤੁਹਾਨੂੰ ਮਿਲੇਗਾ, ਤੁਹਾਡੀ ਇਨਫੋਰਮੇਸ਼ਨ ਬਿਲਕੁਲ ਸਿਸਟਮੈਟਿਕਲੀ ਹੋਏਗੀ ਔਰ ਉਸ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦਾ। ਪੂਰੀ ਤਰ੍ਹਾਂ ਮਤਲਬ ਕਹਿ ਸਕਦੇ ਹਾਂ ਕਿ ਪਰਸਨਲ ਹੋਏਗੀ। ਤੁਹਾਡੀ ਇਨਫੋਰਮੇਸ਼ਨ ਦਾ ਇੱਕ ਸ਼ਬਦ ਵੀ ਦੂਸਰਿਆਂ ਨੂੰ ਪਤਾ ਨਹੀਂ ਲੱਗੇਗਾ। ਮਤਲਬ ਚਿੱਪ ਵਾਲੇ ਜਿਹੜੇ ਪਾਸਪੋਰਟ ਹੈ, ਆਉਣ ਵਾਲੇ ਦਿਨਾਂ ਵਿੱਚ ਮਿਲਣਗੇ। ਸੋ ਇਸ ਕਰਕੇ ਦੋਸਤੋ, ਇਸ ਇਨਫੋਰਮੇਸ਼ਨ ਨੂੰ ਤੁਸੀਂ ਆਪਣੇ ਦੋਸਤਾਂ ਵਿੱਚ ਵੀ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਆਉਣ ਵਾਲੀ ਅਪਡੇਟ ਬਾਰੇ ਪਤਾ ਲੱਗ ਸਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।